Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੈਂ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਮੌਜੂਦ ਹਾਂ, ਜਿੱਥੇ ਸਵੇਰ ਤੋਂ ਹੀ ਜਿਹੜੀ ਹੈ ਵੋਟ ਪੋਲ ਹੋ ਰਹੀ ਹੈ। ਹੁਣ ਤੱਕ ਜਿਹੜੀ ਹੈ ਚਾਲੀ ਪ੍ਰਤੀਸ਼ਤ ਜਿਹੜੀ ਹੈ VOTING ਹੋ ਚੁੱਕੀ ਹੈ ਤੇ ਅੱਗੇ VOTING ਲਗਾਤਾਰ ਜਾਰੀ ਹੈ। ਸਾਡੇ ਨਾਲ ਇੱਕ ਬਾਪੂ ਜੀ ਹੁਣੀ ਮੌਜੂਦ ਨੇ, ਤਿਰਾਸੀ ਸਾਲਾਂ ਦੀ ਉਮਰ ਦੇ ਵਿੱਚ ਇਹ ਆਪਣੇ ਬੇਟੇ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ ਨੇ। ਪੋਲਿੰਗ ਬੂਥ ਦੇ ਉੱਪਰ ਵੋਟ ਜਿਹੜੀ ਹੈ ਉਹ ਭੁਗਤਾ ਕੇ ਬਾਹਰ ਆਏ ਨੇ। ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਲੱਗਿਆ ਅੱਜ, ਇੰਤਜ਼ਾਮ ਕਿਸ ਤਰ੍ਹਾਂ ਦੇ ਨੇ। ਬਾਪੂ ਜੀ, ਵੋਟ ਪਾ ਕੇ ਆਏ ਹੋ, ਕਿਸ ਤਰ੍ਹਾਂ ਦਾ ਲੱਗਿਆ? ਸਭ ਤੋਂ ਪਹਿਲਾਂ ਤਾਂ ਜਿਮਨੀ ਚੋਣਾਂ ਹੋ ਰਹੀਆਂ ਨੇ ਅੱਜ ਚਾਰ ਜ਼ਿਲ੍ਹਿਆਂ ਦੇ ਵਿੱਚ।
ਬਹੁਤ ਸੋਹਣਾ ਪ੍ਰੋਗਰਾਮ ਹੈ, ਠੀਕ ਚੱਲ ਰਿਹਾ ਜੀ। ਹਾਂਜੀ, ਆਪਣੀ ਮਰਜ਼ੀ ਨਾਲ ਬੰਦੇ ਆ ਰਹੇ ਆ, ਮਰਜ਼ੀ ਨਾਲ ਜਾ ਰਹੇ ਆ ਜੀ। ਤੇ ਅੱਗੇ ਕਿਸਮਤ ਆ, ਜਿਵੇਂ ਜਿਵੇਂ ਹੈ ਬੰਦਿਆਂ ਦੀ ਆਪਦੀ ਆਪਦੀ। ਦੋ ਭਲਵਾਨ ਲੜਦੇ ਆ, ਇੱਕ ਦਾ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ।
ਦਬਕਾ ਕਿਹਦਾ ਲੱਗਦਾ ਉਰੇ? ਤੁਹਾਡੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ, ਪਹਿਲਾਂ ਉਰੇ ਐਮਐਲਏ ਵੀ ਆਮ ਆਦਮੀ ਪਾਰਟੀ ਦੇ ਸੀਗੇ ਗੁਰਮੀਤ ਸਿੰਘ ਮੀਤ ਹੇਅਰ, ਉਸ ਵਾਰ ਸੰਸਦ ਚੁਣੇ ਗਏ ਨੇ ਹਨਾ ਸੰਗਰੂਰ ਤੋਂ, ਤੇ ਸੀਟ ਖਾਲੀ ਹੋਈ ਸੀ ਕਿ ਜਿਮਨੀ ਚੋਣਾਂ ਹੋ ਰਹੀਆਂ ਨੇ ਨਾ, ਕਿਹਦਾ ਦਬਕਾ ਲੱਗਦਾ ਉਰੇ ਸਭ ਤੋਂ ਜ਼ਿਆਦਾ?
ਹਾਂਜੀ ਹਾਂਜੀ ਹਾਂ ਹਾਂਜੀ। ਦੇਖੋ ਜੀ, ਇਹ ਤਾਂ ਹੁਣ ਹੁਣ ਟਾਈਮ ਹੀ ਥੋੜਾ ਰਹਿ ਗਿਆ, ਆਪੇ ਹੀ ਪਤਾ ਲੱਗ ਜਾਣਾ। ਆਪਣੇ ਇਕੱਲੇ ਕਹੇ ਤੋਂ ਕੀ ਪਤਾ ਲੱਗਣਾ ਜੀ, ਇਹਦਾ ਹੁਣ ਸਮਾਂ ਆਇਆ ਹੀ ਪਿਆ ਜੀ।
ਹੂੰ ਜਿਸ ਤਰ੍ਹਾਂ ਤੁਹਾਡੀ ਤਿਰਾਸੀ ਸਾਲ ਦੀ ਉਮਰ ਹੈ,
ਹਾਂਜੀ, ਠੀਕ ਠਾਕ ਜੀ। ਹਾਂਜੀ
ਹੁਣ ਤੱਕ ਕਿੰਨੀ ਵਾਰੀ ਤੁਸੀਂ ਵੋਟ ਆਪਣੀ ਭੁਗਤਾ ਚੁੱਕੇ ਹੋ? ਜੇਕਰ ਗੱਲ ਕਰੀਏ ਉਮਰ ਕਾਫੀ ਜ਼ਿਆਦਾ ਹੈ ਨਾ ਤਿਰਾਸੀ ਸਾਲਾਂ ਦੀ, ਕਾ ਪੂਰੀ ਜ਼ਿੰਦਗੀ ਦੇਖੀ ਹੈ ਤੁਸੀਂ ਤਾਂ।
ਹਾਂਜੀ। ਵੋਟ ਸਮਝੋ ਜਦੋਂ ਦੀ VOTING ਪੈਣ ਲੱਗੀ ਆ, ਉਦੋਂ ਦੇ ਜਦੋਂ ਦੇ ਹਾਜ਼ਰ ਹੁੰਦੇ ਆ ਇੱਥੇ, ਉਦੋਂ ਵੋਟ ਪਾ ਦੇਈਦੀ ਹੈ ਜੀ। ਜੇ ਨਾ ਹੀ ਇੱਥੇ ਹੋਈ, ਬਾਹਰ ਹੋਈ, ਫੇਰ ਮੁਸ਼ਕਲ ਹੁੰਦਾ ਜੀ।
ਜਿਸ ਤਰ੍ਹਾਂ ਸਵੇਰ ਤੋਂ VOTING ਚੱਲ ਰਹੀ ਹੈ ਅੱਠ ਵਜੇ ਤੋਂ ਹਨਾ, ਸਮਾਂ ਕਾਫੀ ਹੋ ਚੁੱਕਿਆ, ਹੁਣ ਤਾਂ ਘੱਟ ਸਮਾਂ ਹੀ ਰਹਿ ਗਿਆ, ਘੰਟਾ ਡੇਢ ਘੰਟਾ ਹੀ ਰਹਿ ਚੁੱਕਿਆ ਹਨਾ, ਕਾਫੀ ਸਮਾਂ ਲੱਗ ਗਿਆ ਤੁਹਾਨੂੰ ਇੱਥੇ ਆਉਣ ਨੂੰ।
ਹਾਂਜੀ ਹਾਂਜੀ ਹਾਂਜੀ। ਕੋਈ ਮੁਸ਼ਕਿਲ ਨਹੀਂ, ਫਿਰ ਹੁਣ ਦੇਸ਼ ਦੀ ਖਾਤਰ ਜਿੰਨਾ ਕੁ ਆਪਦੇ 'ਚ ਪਾਵਰ ਹੁੰਦੀ ਹੈ, ਉਨੀ ਕੁ ਵਰਤਣੀ ਪੈਂਦੀ ਹੈ ਜੀ, ਕਰਨੀ ਪੈਂਦੀ ਹੈ।
ਇੰਤਜ਼ਾਮ ਕਿਸ ਤਰ੍ਹਾਂ ਦਾ ਲੱਗੇ ਉਰੇ? ਪੁਲਿਸ ਦੇ ਸੁਰੱਖਿਆ ਦੇ ਇੰਤਜ਼ਾਮ ਕਿਸ ਤਰ੍ਹਾਂ ਦੇ ਨੇ ਜਾਂ ਪਾਣੀ ਵਗੈਰਾ ਦਾ?
ਬਾਕੀ ਬਹੁਤ ਸੋਹਣਾ ਪ੍ਰੋਗਰਾਮ ਹੈ ਜੀ। ਬਾਕੀ ਜਿੰਨਾ ਪ੍ਰੋਗਰਾਮ ਹੈ ਆਉਣ ਜਾਣ ਦਾ, ਸਾਰੇ ਮਤਲਬ ਇੱਕ ਦੂਜੇ ਦੀ ਹੈਲਪ ਕਰ ਰਹੇ, ਦੱਸ ਰਹੇ ਹੈ ਜਿੱਥੇ। ਹਾਂਜੀ।
ਜਿਸ ਤਰ੍ਹਾਂ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਹਲਕੇ ਦੇ ਵਿੱਚ ਕੀ ਕੀ ਕਮੀਆਂ ਨੇ ਜਿਹੜੀਆਂ ਦੂਰ ਹੋਣੀਆਂ ਚਾਹੀਦੀਆਂ ਨੇ? ਕਿਉਂਕਿ ਆਮ ਲੋਕ ਹਰ ਕੋਈ ਜਿਹੜਾ ਵੋਟ ਪਾਉਂਦਾ ਉਹ ਇਹੀਓ ਸੋਚ ਕੇ ਪਾਉਂਦਾ ਕਿ ਭਾਈ ਜੇਕਰ ਸਾਡੇ ਇੱਥੇ ਇਹ ਮੁਸ਼ਕਿਲ ਹੈ ਤਾਂ ਇਹ ਜ਼ਰੂਰ ਦੂਰ ਹੋਣੀ ਚਾਹੀਦੀ ਹੈ, ਚਾਹੇ ਉਹ ਨਸ਼ਾ ਖਤਮ ਕਰਨ ਦਾ ਮਸਲਾ ਹੋਵੇ, ਚਾਹੇ ਉਹ ਸੜਕਾਂ ਦਾ ਮੁੱਦਾ ਹੋਵੇ, ਚਾਹੇ ਪਾਣੀ ਦਾ ਮੁੱਦਾ ਹੋਵੇ, ਬੜੇ ਮੁੱਦੇ ਹੁੰਦੇ ਨੇ। ਤੁਹਾਡੇ ਇੱਥੇ ਕਿਹੜੇ ਕਿਹੜੇ ਨੇ?
ਮੁੱਦੇ ਦੇਖੋ, ਊਂ ਤਾਂ ਜਾਣਦੀ ਜਿਹੜੇ ਹੈ ਗ- ਸਾਰੇ ਪਬਲਿਕ ਨੂੰ ਪਤਾ ਹੀ ਹੁੰਦਾ, ਗੌਰਮੈਂਟ ਨੂੰ ਵੀ ਪਤਾ ਹੁੰਦਾ, ਪਰ ਜਾਣੀ ਦੀ ਜੇ ਆਪਣੀ ਜਿਹੜੀ ਕੰਟਰੋਲ ਹੈ, ਕੰਟਰੋਲ ਸਹੀ ਹੋ ਜੇ, ਬ- ਲੋਕਾਂ ਦੀ ਜ਼ਿੰਦਗੀ ਸੌਖੀ ਹੋ ਜਾਂਦੀ ਹੈ ਜੀ।
ਕੰਟਰੋਲ ਕਿਸ ਤਰ੍ਹਾਂ ਦਾ?
ਕੰਟਰੋਲ ਦਾ ਮਤਲਬ ਜਾਣੀ ਦੀ ਜਿਹੜਾ ਅੱਜ ਕੱਲ੍ਹ ਜ਼ਿਆਦਾ ਗਲਤ ਕੰਮ ਹੁੰਦੇ ਆ ਜਾਂ ਕੋਈ ਹੋਰ ਹੁੰਦਾ ਹੈ, ਹਾਂ ਹਾਂਜੀ, ਵਾਰਦਾਤਾਂ ਤੋਂ, ਇਹਨਾਂ ਚੀਜ਼ਾਂ ਤੋਂ ਬਚਤ ਰਹੇ ਤਾਂ ਠੀਕ ਹੈ ਜੀ।
ਵਾਰਦਾਤਾਂ। ਜਿਸ ਤਰ੍ਹਾਂ ਪਹਿਲਾਂ ਮੀਤ ਹੇਅਰ ਸੀਗੇ ਨਾ ਐਮਐਲਏ, ਢਾਈ ਸਾਲ ਦਾ ਸਮਾਂ ਉਹਨਾਂ ਨੇ ਕੱਟਿਆ ਇੱਥੇ, ਤੇ ਕਿੰਨੇ ਕੁ ਕੰਮ ਹੋਏ ਨੇ ਇੱਥੇ?
ਹਾਂ ਹਾਂਜੀ ਹਾਂਜੀ।
ਜਿਸ ਤਰ੍ਹਾਂ ਪ੍ਰੋਜੈਕਟ ਕੋਈ ਨਵਾਂ ਲੈ ਕੇ ਆਏ ਨੇ ਉਹ?
ਬਰਨਾਲੇ 'ਚ ਤਾਂ ਅਜੇ ਤੱਕ ਦੇਖੋ ਠੀਕ ਹੈ, ਆਪਣੇ ਆਪ 'ਚ ਬ- ਭੱਜ ਨੱਠ ਕਰਦੇ ਆ ਜੀ, ਕੋਸ਼ਿਸ਼ ਕਰਦੇ ਆ। ਹੁਣ ਇਹ ਤਾਂ ਚਲੇ ਗਏ, ਹੁਣ ਪਤਾ ਲੱਗ ਜੂ ਕੀ ਕੁਛ ਹੁੰਦਾ ਜੀ।
ਜਿਸ ਤਰ੍ਹਾਂ ਬਾਗੀ ਵੀ ਹੋਏ ਨੇ ਕਈ ਹਨਾ ਲੀਡਰ, ਜਿਸ ਤਰ੍ਹਾਂ ਬਾਠ ਹੋ ਗਏ, ਕਹਿੰਦੇ ਹਵਾ ਉਹਨਾਂ ਦੀ ਵੀ ਕਾਫੀ ਚੱਲਦੀ ਪਈ ਹੈ।
ਹਾਂਜੀ ਹਾਂਜੀ,
ਬਰਨਾਲੇ ਦੇ ਲੋਕ ਆਪਣੇ ਆਪ 'ਚ ਹੀ ਕਾਫੀ ਵੱਡਾ ਇੱਕ ਇਤਿਹਾਸ ਨੇ, ਸਿਆਸਤ ਬਦਲ ਦਿੰਦੇ ਨੇ ਇੱਕ ਮਿੰਟ ਤੋਂ ਪਹਿਲਾਂ। ਹਰ ਵਾਰੀ ਦੇਖਣ ਨੂੰ ਮਿਲਦਾ ਕਿ ਜਿਹਦੀ ਸਰਕਾਰ ਹੁੰਦੀ ਹੈ ਉਹ ਉਸ ਤੋਂ ਉਲਟ ਜਾ ਕੇ ਫੈਸਲਾ ਲੈਂਦੇ ਨੇ।
ਬਸ ਇਹ ਤਾਂ ਫਿਰ ਲੋਕਾਂ ਦੇ ਸਿਰ ਤੇ ਆ, ਲੋਕ ਰੱਬ ਵਰਗੇ ਹੁੰਦੇ ਆ, ਜਿਹੜੇ ਪਾਸੇ ਚੱਲਦੇ ਆ ਚੱਲੀ ਜਾਂਦੇ ਆ ਜੀ। ਹਾਂ
ਤੁਸੀਂ ਤਾਂ ਸਰਕਾਰਾਂ ਵਾਧੂ ਦੇਖੀਆਂ ਹੋਣਗੀਆਂ ਆਪਣੇ ਸਮੇਂ ਦੇ ਵਿੱਚ ਹਨਾ, ਤਰਾਸੀ ਸਾਲਾਂ ਦੀ ਉਮਰ ਦੇ ਵਿੱਚ ਕਾਫੀ ਸਰਕਾਰਾਂ ਦੇਖ ਲਈਆਂ ਹੋਣਗੀਆਂ ਨਾ।
ਹਾਂਜੀ,
ਕਿਹੜੀ ਸਰਕਾਰ ਦਾ ਕਾਰਜਕਾਲ ਤੁਹਾਨੂੰ ਸਭ ਤੋਂ ਵਧੀਆ ਲੱਗਿਆ ਹੁਣ ਤੱਕ?
ਦੇਖੋ ਹੁਣ ਇਹਦੀ ਖਾਤਰ ਤਾਂ ਸਮਾਂ ਚੱਲਦਾ ਹੀ ਰਹਿੰਦਾ ਜੀ। ਹੁਣ ਸਾਰੀਆਂ ਸਰਕਾਰਾਂ ਜਦੋਂ ਆਉਂਦੀਆਂ ਉਹ ਆਪਣੇ ਆਪਣੇ ਦੱਸਦੀਆਂ ਹੁੰਦੀਆਂ ਜੀ, ਤੇ ਫਿਰ ਹੁਣ ਸਮੇਂ ਨਾਲ ਪਤਾ ਲੱਗਦਾ ਜੀ ਹੁਣ ਉਹ ਅੱਗੇ ਕੀ ਹੋ ਰਿਹਾ। ਪਰ ਜਾਣੀ ਆਪਾਂ ਤਾਂ ਇਹੀ ਕਹਿੰਦੇ ਵੀ ਜਿਹਨੇ ਵੱਧ ਤੋਂ ਵੱਧ ਮੁਲਕ ਦੀ ਤਰੱਕੀ ਹੋਣੀ ਚਾਹੀਦੀ ਹੈ ਜੀ। ਸਰਕਾਰ ਭਾਵੇਂ ਕੋਈ ਹੋਵੇ, ਸਾਰੀ ਚਾਹੁੰਦੀ ਤਾਂ ਇਹੀ ਹੁੰਦੀ ਹੈ, ਪਰ ਕੁਛ ਸਿਚੁਏਸ਼ਨ ਹੀ ਇਹੋ ਜਿਹੇ ਬਣ ਜਾਂਦੇ ਕਈਆਂ ਕਿ ਨਹੀਂ ਕੰਮ ਕਰ ਸਕਦੇ ਬੰਦਾ ਕੋਈ ਵੀ ਹੈ। ਹਰ ਇੱਕ ਬੰਦਾ ਚਾਹੁੰਦਾ ਤਾਂ ਚਲੋ ਇਹੀ ਹੁੰਦਾ ਮੈਂ ਆ ਕੇ ਨਵਾਂ ਕੰਮ ਕਰਾਂ ਜੀ।
ਜਿਹੜਾ ਤੁਸੀਂ ਤੁਹਾਡਾ ਅਧਿਕਾਰ ਸੀਗਾ ਤੁਸੀਂ ਉਹ ਕਰਕੇ ਆਏ ਹੋ ਪੂਰਾ ਹਨਾ, ਤੁਸੀਂ ਆਪਣੀ ਵੋਟ ਪਾ ਕੇ ਆਏ ਹੋ, ਲੇਕਿਨ ਹਜੇ ਵੀ ਚਾਲੀ ਪਰਸੈਂਟ ਹੋਈ ਹੈ VOTING ਸਵੇਰ ਤੋਂ ਲੈ ਕੇ ਹੁਣ ਤੱਕ, ਸਮਾਂ ਬਹੁਤ ਘੱਟ ਰਹਿ ਗਿਆ।
ਹਾਂ ਹਾਂ ਜੀ, ਉਹ ਆਪਾਂ ਕਰਕੇ ਹਾਂ ਜੀ।
ਤੇ ਕੀ ਕਮੀ ਕੀ ਕਮੀ ਸਮਝਦੇ ਹੋ ਕਿ ਲੋਕ ਇੱਥੇ ਤੱਕ ਨਹੀਂ ਪਹੁੰਚ ਪਾ ਰਹੇ ਜਾਂ ਕੀ ਵਜ੍ਹਾ ਸਮਝਦੇ ਹੋ ਇਸਦੇ ਪਿੱਛੇ ਦੀ?
ਇੱਕ ਤਾਂ ਦਰਅਸਲ ਲੋਕਾਂ ਦਾ ਇਹ ਜਿਹੜਾ ਟਾਈਮ ਹੈ ਨਾ, ਦੇਖੋ ਇੱਕ ਤਾਂ ਢਾਈ ਸਾਲ ਬਾਅਦ ਹੀ ਵੋਟਾਂ ਪੈ ਰਹੀਆਂ, ਪੰਜ ਸਾਲ ਦਾ ਸਮਾਂ ਹੁੰਦਾ। ਹੁਣ ਇੰਨੇ ਟਾਈਮ ਦੇ ਵਿੱਚ ਹਰੇਕ ਬੰਦਾ ਆਪਣੇ ਆਪਣੇ ਕੰਮਾਂ ਦੇ ਵਿੱਚ ਬਿਜੀ। ਅੱਜ ਕੱਲ੍ਹ ਕੰਮ ਤਾਂ ਇਹ ਵੀ ਜ਼ਰੂਰੀ ਹੈ, ਹਰੇਕ ਬੰਦੇ ਨੂੰ ਆਪਣਾ ਆਪਣਾ ਕੰਮ ਪਿਆਰਾ ਹੁੰਦਾ, ਫਿਰ ਬੰਦੇ ਕਈ ਬਿਜੀ ਹੋ ਜਾਂਦੇ ਆ, ਕਈ ਆਉਣ ਬੰਨੀਓ, ਕੋਈ ਬਿਮਾਰ ਠਮਾਰ ਹੁੰਦੇ ਆ, ਇਸ ਤਰ੍ਹਾਂ ਦੇ ਕਾਰਨ ਬਣ ਜਾਂਦੇ ਆ ਜੀ।
ਹੂੰ ਤੇ ਬਿਲਕੁਲ ਤੁਸੀਂ ਇਹ ਸੁਣਿਆ ਹੈ, ਬਾਪੂ ਜੀ ਉਹਨਾਂ ਦਾ ਕਹਿਣਾ ਹੈ ਕਿ ਮੈਂ ਵੋਟ ਪਾਉਣ ਦੇ ਲਈ ਪਹੁੰਚਿਆ, ਕਿਉਂਕਿ ਇਹ ਅਧਿਕਾਰ ਹੈ ਇਹਨਾਂ ਦਾ, ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹ ਕਾਫੀ ਕੁਝ ਬਿਆਨ ਕਰਦਾ ਹੁੰਦਾ, ਕਿਉਂਕਿ ਜਿਹੜੀ ਵੋਟ ਹੈ ਉਹ ਆਪਣਾ ਅਧਿਕਾਰ ਹੁੰਦਾ, ਤਾਂ ਉਹ ਅਧਿਕਾਰ ਦਾ ਇਸਤੇਮਾਲ ਕਰਕੇ ਹੁਣ ਬਾਪੂ ਜੀ ਹੋਣੀ ਬਾਹਰ ਆਏ ਨੇ।
ਹਾਂਜੀ।
ਤੁਸੀਂ ਦੇਖੋਗੇ ਤਰਾਸੀ ਸਾਲਾਂ ਦੀ ਉਮਰ ਦੇ ਵਿੱਚ ਜਿਹੜੀ ਆਪਣੀ ਵੋਟ ਭੁਗਤਾ ਕੇ ਇਹ ਪੋਲਿੰਗ ਬੂਥ ਤੋਂ ਬਾਹਰ ਆਏ ਸੀਗੇ, ਗੱਲਬਾਤ ਕੀਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਹਜੇ ਤੱਕ ਕੁਝ ਵੀ ਨਹੀਂ ਪਤਾ ਹੈਗਾ, ਕਿਉਂਕਿ ਬਰਨਾਲੇ ਦੀ ਸਿਆਸਤ ਕਾਫੀ ਗਰਮਾਉਂਦੀ ਹੈ, ਹਰ ਵਾਰ ਜਿਹੜਾ ਬਦਲਾਵ ਜਿਹੜਾ ਇੱਥੇ ਦੇਖਣ ਨੂੰ ਮਿਲਦਾ, ਕਿਉਂਕਿ ਲੋਕ ਜਿਹੜੇ ਨੇ ਇੱਥੋਂ ਦੇ ਕਾਫੀ ਸਿਆਸਤ ਭਰੇ ਨੇ, ਉਹ ਸਿਆਸਤ ਬਦਲਣ ਨੂੰ ਇੱਕ ਮਿੰਟ ਲਾਉਂਦੇ ਨੇ। ਤਾਂ ਬਾਪੂ ਜੀ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਬੇਟੇ ਨੇ ਉਹ ਵੀ ਇੱਥੇ ਆਏ ਸੀਗੇ, ਵੋਟ ਪਾਈ ਹੈ, ਗੱਲਬਾਤ ਕਰਦੇ ਹਾਂ ਕਿ ਕੀ ਕੁਝ ਕਹਿੰਦੇ ਨੇ। ਜਿਸ ਤਰ੍ਹਾਂ ਬਰਨਾਲੇ ਦੀ ਸਿਆਸਤ ਕਾਫੀ ਮਸ਼ਹੂਰ ਮੰਨੀ ਜਾਂਦੀ ਹੈ ਹਰ ਪਾਸੇ, ਕਹਿੰਦੇ ਕਿ ਲੋਕ ਇੱਥੋਂ ਦੇ ਇਹੋ ਜਿਹੇ ਨੇ ਕਿ ਉਹ ਖੁਦ ਹੀ ਸਿਆਸਤ ਭਰੇ ਨੇ ਕਿ ਸਿਆਸਤ ਬਦਲਣ ਨੂੰ ਇੱਕ ਮਿੰਟ ਲਾਉਂਦੇ ਨੇ।
ਹਾਂਜੀ, ਫਿਰ ਦੇਖਦੇ ਆ ਨਾ ਜੀ, ਇਸ ਤਰ੍ਹਾਂ ਹੀ ਜੋ ਕੰਮ ਕਰਨ ਵਾਲਾ ਆਦਮੀ ਹੈਗਾ ਜੀ, ਉਸ ਨੂੰ ਪਹਿਲ ਦੇ ਦੇਣੀ ਜਾਣੀ ਜ਼ਰੂਰੀ ਹੈ ਜੀ ਉਹਨੂੰ ਜੀ।
ਹੂੰ
ਹਾਂਜੀ ਹਾਂਜੀ।
ਹੂੰ ਹਵਾ ਕਿਹਦੀ ਲੱਗਦੀ ਹੈ, ਕਿਉਂਕਿ ਚੋਣ ਪ੍ਰਚਾਰ ਸਾਰਾ ਖਤਮ ਹੋ ਚੁੱਕਿਆ, VOTING ਹੋ ਚੁੱਕੀ ਹੈ, ਸਮਾਂ ਬਹੁਤ ਘੱਟ ਹੈ, ਤੇਈ ਤਰੀਕ ਨੇੜੇ ਆ ਗਈ ਹੈ, ਰਿਜ਼ਲਟ ਆ ਜਾਣਾ ਤੇਈ ਤਰੀਕ ਨੂੰ ਹਨਾ, ਹਵਾ ਕਿਹਦੀ ਲੱਗ ਰਹੀ ਹੈ ਤੁਹਾਨੂੰ?
ਹਵਾ ਦਾ ਜੀ ਹੁਣ ਪਤਾ ਲੱਗ ਹੀ ਜਾਣਾ, ਥੋੜਾ ਟਾਈਮ ਰਹਿ ਗਿਆ, ਬਹੁਤ ਥੋੜਾ ਟਾਈਮ ਰਹਿ ਗਿਆ। ਹਾਂਜੀ।
ਪਰ ਲੋਕ ਕੀ ਲੋਕ ਕੀ ਸੋਚਦੇ ਨੇ ਹੁਣ ਆਪਣੇ ਆਪ 'ਚ, ਲੋਕ ਕੀ ਸੋਚਦੇ ਨੇ, ਤੁਸੀਂ ਕੀ ਸੋਚਦੇ ਹੋ ਕਿ ਭਾਈ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ, ਜਾਂ ਫਿਰ ਜੇ ਕੋਈ ਵੀ ਕੈਂਡੀਡੇਟ ਆ ਜਾਵੇ ਉਹਨੂੰ ਕਿਹੜਾ ਕੰਮ ਕਰਨਾ ਚਾਹੀਦਾ ਤੁਹਾਡੇ ਲਈ?
ਉਹਨੂੰ ਦੇਖੋ ਜੀ, ਇੱਕ ਤਾਂ ਨਸ਼ੇ ਦਾ ਜੀ, ਇੱਕ ਟ੍ਰੈਫਿਕ ਦਾ ਜੀ, ਇੱਥੋਂ ਦਾ ਜੀ ਰੋਡਾਂ ਦਾ ਜੀ, ਕਾਫੀ ਮੁਸ਼ਕਲ ਆਉਂਦੀ ਹੈ ਉਹਦੇ ਵਿੱਚ ਜੀ। ਹਾਂਜੀ।
ਅੱਛਾ।
ਅਤੇ ਹੋਰ ਵੀ ਕਾਫੀ ਸਮੱਸਿਆਵਾਂ ਤਾਂ ਹੈਗੀਆਂ ਜੀ, ਉਹਨਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਜੀ ਉਹਨਾਂ ਨੂੰ ਜੀ। ਹਾਂਜੀ।
ਜਿਸ ਤਰ੍ਹਾਂ ਪਹਿਲਾਂ ਮੀਤ ਹੇਅਰ ਸੀਗੇ ਉਰੇ ਐਮਐਲਏ ਹਨਾ, ਉਸ ਤੋਂ ਬਾਅਦ ਉਹਨਾਂ ਨੇ ਚੋਣ ਲੜੀ ਸੰਗਰੂਰ ਤੋਂ ਐਮਪੀ ਦੀ, ਤਾਂ ਉਹ ਜਿੱਤ ਚੁੱਕੇ ਨੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਸੀਟ ਖਾਲੀ ਹੋਈ ਤਾਂ ਚੋਣਾਂ ਹੋਣ ਲੱਗੀਆਂ ਨੇ ਹਨਾ। ਉਹਨਾਂ ਦੇ ਸਮੇਂ 'ਚ ਕਿਹੜੇ ਕਿਹੜੇ ਕੰਮ ਹੋਏ ਨੇ? ਢਾਈ ਸਾਲ ਦਾ ਕਾਫੀ ਲੰਬਾ ਸਮਾਂ ਹੁੰਦਾ।
ਉਹਨਾਂ ਦੇ ਵਿੱਚ ਵੀ ਹੋਏ ਤਾਂ ਕੰਮ ਕਾਫੀ ਹੈ ਜੀ ਇੱਥੇ ਜੀ ਉਹਦੇ ਵਿੱਚ। ਹਾਂਜੀ, ਜਿੰਨਾ ਵੀ ਆਪਣੇ ਦੇਖੋ ਚੌਂਕ ਵਗੈਰਾ ਦੇ ਬਣਨ ਦੇ ਜੀ, ਹੋਰ ਇਸ ਏਰੀਏ ਦਾ ਕਚਹਿਰੀ ਚੌਂਕ ਦੇ ਨੇੜੇ ਹੋਰ ਕੰਮ ਕਾਫੀ ਕਰਵਾਏ ਜੀ ਉਹਨਾਂ ਨੇ ਵੀ। ਹਾਂਜੀ ਹਾਂਜੀ।
ਤੇ ਬਿਲਕੁਲ ਤੁਹਾਨੇ ਸੁਣਿਆ ਹੈ ਕਿ ਸੜਕਾਂ ਦਾ ਮੁੱਦਾ ਹੈ, ਨਸ਼ੇ ਦਾ ਮੁੱਦਾ ਹੈ ਤੇ ਇੱਕ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਕਿ ਜਿਹੜੇ ਵਾਰਦਾਤਾਂ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀਆਂ ਨੇ, ਉਹ ਬਰਨਾਲਾ ਦੇ ਵਿੱਚ ਵੀ ਹੈ ਲਗਾਤਾਰ, ਤਾਂ ਉਹ ਉਸ ਦੇ ਉੱਪਰ ਨਕੇਲ ਹੋਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਸਖਤੀ ਕਰਨੀ ਚਾਹੀਦੀ ਹੈ ਇਸ ਦੇ ਉੱਪਰ। ਤਾਂ ਲੋਕਾਂ ਦੇ ਕਾਫੀ ਮੁੱਦੇ ਨੇ ਜਿਸ ਨੂੰ ਲੈ ਕੇ ਅੱਜ ਲੋਕ ਜਿਹੜੇ ਨੇ ਵੋਟ ਭੁਗਤਾ ਕੇ ਬਾਹਰ ਆ ਰਹੇ ਨੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਬਰਨਾਲਾ।